ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਸਾਡੇ ਘਰੇ ਬਣਦੇ ਪਏ ਪਕੌੜੇ, ਅੱਜ ਬਣਨੀ ਹੈ ਕੜ੍ਹੀ। ਤੇ ਅੱਜ ਤੁਹਾਨੂੰ ਪਕੌੜੇ ਕੱਢਦੇ ਦਿਖਾਉਂਦੇ ਆ, ਨਾਲੇ ਆਪਣੇ ਆਇਆ ਸੇਵੀਆਂ ਵਾਲਾ, ਤੇ ਆ ਤੁਹਾਨੂੰ ਸੇਵੀਆਂ ਵੱਟਦੇ ਵੀ ਦਿਖਾਉਂਦੇ ਆ। ਆ ਜਾਓ। ਨਿਕਲਦੇ ਪਏ ਪਕੌੜੇ। ਦੇਖੋ ਦੋਸਤੋ, ਵੇਸਣ ਘੋਲਿਆ ਪਿਆ, ਇੱਧਰ ਪਕੌੜੇ ਨਿਕਲੇ ਪਏ ਦੋਸਤੋ। ਤੇ ਆਹ ਦੋਸਤੋ ਦੇਖੋ, ਕੜ੍ਹੀ ਬਣਦੀ ਪਈ ਹੈ, ਭਾਫਾਂ ਚੜ੍ਹਦੀ ਪਈ। ਆਜੋ ਤੁਹਾਨੂੰ ਸੇਵੀਆਂ ਵੱਟਦੇ ਦਿਖਾਉਂਦੇ ਆ। ਦੋਸਤੋ, ਆਹ ਦੇਖੋ, ਸਾਈਕਲੀਆਂ ਬੱਚਿਆਂ ਦੀਆਂ ਖੜ੍ਹੀਆਂ। ਆਹ ਦੇਖੋ ਜੀ ਦੋਸਤੋ, ਵੀਡੀਓ ਵਧੀਆ, ਸੇਵੀਆਂ ਬਣਦੀਆਂ ਪਈਆਂ। ਤੇ ਆਹ ਭਾਜੀ ਲੱਗੇ ਪਏ ਆ ਜੀ ਸੇਵੀਆਂ ਵੱਟਣ। ਤੇ ਆਹ ਦੇਖੋ ਜੀ, ਸੇਵੀਆਂ ਵੱਟੀਆਂ ਪਈਆਂ। ਠੀਕ ਹੈ ਦੋਸਤੋ, ਬਣਦੀਆਂ ਪਈਆਂ ਸੇਵੀਆਂ। ਹਾਂ, ਬੱਬੂ ਮਾਨ ਜੀ ਹੁਣਾਂ ਦੀਆਂ ਬਣਦੀਆਂ ਪਈਆਂ ਜੀ। ਦੇਖੋ ਆਪਾਂ ਸੇਵੀਆਂ, ਬਾਅਦ ਚ ਨੰਬਰ ਆਪਣਾ, ਦੂਜਾ ਨੰਬਰ। ਤੇ ਆਹ ਤੁਹਾਨੂੰ ਵੀਡੀਓ ਦਿਖਾ ਰਹੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮਾਤਾ ਦੀ ਬੇਟੀ ਆ ਬੱਬੂ ਮਾਨ। ਆ ਭਾਈ ਸੇਵੀਆਂ ਬਣਾਉਂਦੇ ਆ। ਠੀਕ ਹੈ ਜੀ। ਦੋਸਤੋ, ਆਹ ਮਸ਼ੀਨ ਤੇ ਵਾਲੀ ਲੱਗੀ ਪਈ ਹੈ। ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਓਕੇ।